ਵਾਲਾ ਮਾਮਲਾ ਸਾਹਮਣੇ ਆਇਆ। ਹੈਰਾਨ ਤੇ ਪਰੇਸ਼ਾਨ ਕਰ ਦੇਣ ਵਾਲਾ ਇਹ ਮਾਮਲਾ ਹੈ ਕਿ ਇੱਕ ਪਰਿਵਾਰ ਜਿਹੜਾ ਇੱਕ ਰੈਸਟੋਰੈਂਟ ਦੇ ਵਿੱਚ ਜਾਂਦਾ ਹੈ, ਉੱਥੇ ਕਿ ਖਾਣਾ ਖਾਂਦਾ, ਖਾਣਾ ਖਾਣ ਤੋਂ ਬਾਅਦ ਉੱਥੇ ਦੇ ਸਟਾਫ ਦੇ ਵੱਲੋਂ ਇੱਕ ਚੀਜ਼ ਉਹਨਾਂ ਨੂੰ ਆਫਰ ਕੀਤੀ ਜਾਂਦੀ ਆ। ਉਹ ਚੀਜ਼ ਤੁਸੀਂ ਵੀ ਖਾਂਦੇ ਹੋ ਤੇ ਅਸੀਂ ਵੀ ਖਾਂਦੇ ਆ, ਪਰ ਉਸ ਤੋਂ ਬਾਅਦ ਉਹਨਾਂ ਦੀ ਹਾਲਤ ਜਿਹੜੀ ਆ ਇੱਕਦਮ ਵਿਗੜ ਜਾਂਦੀ ਹੈ। ਉਹਨਾਂ ਦੇ ਮੂੰਹ ਚੋਂ ਖੂਨ ਨਿਕਲਣਾ ਜਿਹੜਾ ਸ਼ੁਰੂ ਹੋ ਜਾਂਦਾ ਹੈ। ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ ਜਿਹੜਾ ਹਰਿਆਣਾ ਦੇ ਗੁਰੂਗ੍ਰਾਮ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਪਰਿਵਾਰ ਜਿਹੜਾ ਰੈਸਟੋਰੈਂਟ ਦੇ ਵਿੱਚ ਜਾਂਦਾ ਹੈ ਤੇ ਉੱਥੇ ਖਾਣਾ ਖਾਂਦਾ। ਖਾਣਾ ਖਾਣ ਤੋਂ ਬਾਅਦ ਜਿਹੜਾ ਉੱਥੇ ਦਾ ਸਟਾਫ ਆ, ਉਹ ਦੱਸਦੀ ਹੈ ਕਿ ਮਾਉਥ ਫ੍ਰੈਸ਼ਨਰ ਜਿਹੜੇ ਕਿ ਆਮ ਲੋਕ ਵੀ ਖਾਂਦੇ ਨੇ ਤੇ ਖਾਣਾ ਖਾਣ ਤੋਂ ਬਾਅਦ ਜਿਹੜਾ ਉਹ ਹਰ ਪਰਿਵਾਰ ਤੇ ਹਰ ਲੋਕ, ਯਾਨੀ ਕਿ ਖਾਣਾ ਖਾਣ ਤੋਂ ਬਾਅਦ ਜਿਹੜੇ ਤੁਸੀਂ ਅਸੀਂ ਸਾਰੇ ਹੀ ਖਾ ਲੈਂਦੇ ਨੇ ਖਾਣਾ, ਉਸ ਤੋਂ ਬਾਅਦ ਜਦੋਂ ਮਾਉਥ ਫ੍ਰੈਸ਼ਨਰ ਖਾਧਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਇਹਨਾਂ ਪੰਜ ਲੋਕਾਂ ਦੇ ਮੂੰਹ ਦੇ ਵਿੱਚੋਂ ਅਚਾਨਕ ਜਿਹੜਾ ਖੂਨ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਇਹਨਾਂ ਦੀ ਹਾਲਤ ਜਿਹੜੀ ਆ ਵਿਗੜ ਜਾਂਦੀ ਆ, ਜਿਸ ਤੋਂ ਬਾਅਦ ਕਿ ਉੱਥੇ ਦੇ ਸਟਾਫ ਮੈਂਬਰ ਵੀ ਜਿਹੜੇ ਹੈਰਾਨ ਹੋ ਜਾਂਦੇ ਨੇ ਕਿ ਇਹ ਜਿਹੜੀ ਚੀਜ਼ ਇਹ ਕਿਵੇਂ ਹੋਇਆ ਕਿ ਇਹਨਾਂ ਦੇ ਮੂੰਹ ਚੋਂ ਅਚਾਨਕ ਖੂਨ ਜਿਹੜਾ ਨਿਕਲਣਾ ਕਿੱਦਾਂ ਜਿਹੜਾ ਸ਼ੁਰੂ ਹੋ ਗਿਆ ਹੈ। ਦੱਸ ਦਈਏ ਕਿ ਹਰਿਆਣਾ ਦੇ ਗੁਰੂਗ੍ਰਾਮ ਤੋਂ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਸਾਹਮਣੇ ਆਇਆ। ਇੱਥੇ ਇੱਕ ਰੈਸਟੋਰੈਂਟ ਆ, ਰੈਸਟੋਰੈਂਟ 'ਚ ਮਾਉਥ ਫ੍ਰੈਸ਼ਨਰ ਖਾਣ ਦੇ ਨਾਲ ਪੰਜ ਲੋਕਾਂ ਦੀ ਜਿਹੜੀ ਹਾਲਤ ਆ ਉਹ ਵਿਗੜ ਗਈ ਅਤੇ ਉਹਨਾਂ ਸਾਰਿਆਂ ਨੂੰ ਤੁਰੰਤ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਪੀੜਤ ਦੀ ਸ਼ਿਕਾਇਤ ਤੇ ਰੈਸਟੋਰੈਂਟ ਸੰਚਾਲਕ ਖਿਲਾਫ ਪੁਲਿਸ ਨੇ FIR ਤਾਂ ਦਰਜ ਕਰ ਲਈ ਹੈ ਤੇ ਮਾਮਲੇ ਦੀ ਜਾਂਚ ਵੀ ਸ਼ੁਰੂ ਜਿਹੜੀ ਉਹ ਕਰ ਦਿੱਤੀ ਹੈ। ਦਰਅਸਲ ਅੰਕਿਤ ਕੁਮਾਰ ਨਾਂ ਦਾ ਸ਼ਖਸ ਆਪਣੀ ਪਤਨੀ ਅਤੇ ਦੋਸਤਾਂ ਦੇ ਨਾਲ ਪਾਰਟੀ ਕਰਨ ਲਈ ਖੇੜਕੀ ਦੌਲਾ ਸੈਕਟਰ 90 ਦੇ ਲਾਫਾ ਰੈਸਟੋਰੈਂਟ ਦੇ ਵਿੱਚ ਇੱਕ ਜਾਂਦਾ ਹੈ, ਨਿੱਜੀ ਰੈਸਟੋਰੈਂਟ ਦੇ ਵਿੱਚ ਜਾਂਦਾ ਹੈ ਤੇ ਉੱਥੇ ਜਦੋਂ ਖਾਣਾ ਖਾਂਦੇ ਨੇ ਉਹ, ਤੇ ਖਾਣਾ ਖਾਣ ਤੋਂ ਬਾਅਦ ਉਹਨਾਂ ਦੇ ਵੱਲੋਂ ਜਿਹੜਾ ਮਾਉਥ ਫ੍ਰੈਸ਼ਨਰ ਜਿਹੜਾ ਉਹ ਖਾਧਾ ਜਾਂਦਾ ਹੈ। ਉਸ ਤੋਂ ਬਾਅਦ ਕਿ ਉਹਨਾਂ ਦੇ ਮੂੰਹ ਦੇ ਵਿੱਚੋਂ ਅਚਾਨਕ ਹੀ ਖੂਨ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਪੰਜ ਜਿਹੜੇ ਲੋਕ ਹੁੰਦੇ ਨੇ ਰੈਸਟੋਰੈਂਟ ਦੇ ਵਿੱਚ ਬੈਠੇ ਹੁੰਦੇ ਨੇ ਤੇ ਖਾਣਾ ਖਾਂਦੇ ਨੇ, ਉਹਨਾਂ ਦੇ ਮੂੰਹ ਦੇ ਵਿੱਚੋਂ ਅਚਾਨਕ ਹੀ ਖੂਨ ਜਿਹੜਾ ਨਿਕਲਣਾ ਸ਼ੁਰੂ ਹੋ ਜਾਂਦਾ, ਜਿਸ ਤੋਂ ਬਾਅਦ ਕਿ ਉੱਥੇ ਦੇ ਲੋਕ ਵੀ ਹੱਕੇ ਬੱਕੇ ਰਹਿ ਜਾਂਦੇ, ਹੈਰਾਨ ਹੋ ਜਾਂਦੇ ਆ, ਪਰੇਸ਼ਾਨ ਹੋ ਜਾਂਦੇ ਕਿ ਕਿਵੇਂ ਹੋ ਗਿਆ। ਮਾਉਥ ਫ੍ਰੈਸ਼ਨਰ ਤਾਂ ਆਮ ਲੋਕ ਹੀ ਖਾ ਲੈਂਦੇ ਆ ਖਾਣਾ ਖਾਣ ਤੋਂ ਬਾਅਦ, ਪਰ ਇਹਨਾਂ ਦੀ ਹਾਲਤ ਜਿਹੜੀ ਹੈ ਇੱਕਦਮ ਵਿਗੜ ਗਈ ਹੈ, ਜਿਸ ਤੋਂ ਬਾਅਦ ਕਿ ਇਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਉਹਨਾਂ ਦੇ ਵੱਲੋਂ ਦੋਸ਼ ਹੈ ਕਿ ਜਿਵੇਂ ਹੀ ਉਹਨਾਂ ਲੋਕਾਂ ਨੇ ਮਾਉਥ ਫ੍ਰੈਸ਼ਨਰ ਖਾਧਾ, ਉਹਨਾਂ ਦੀ ਹਾਲਤ ਵਿਗੜਨ ਲੱਗੀ। ਦੇਖਦੇ ਹੀ ਦੇਖਦੇ ਉਹਨਾਂ ਦੇ ਮੂੰਹ ਚੋਂ ਖੂਨ ਨਿਕਲਣ ਲੱਗ ਗਿਆ, ਪਰ ਰੈਸਟੋਰੈਂਟ ਸੰਚਾਲਕ ਅਤੇ ਸਟਾਫ ਉੱਥੇ ਖੜੇ ਹੋ ਕੇ ਇਹ ਸਭ ਦੇਖਦੇ ਸੀ। ਇਸ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਗੁਰੂਗ੍ਰਾਮ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪੀੜਤਾਂ ਨੂੰ ਹਸਪਤਾਲ ਜਿਹੜਾ ਦਾਖਲ ਕਰਵਾਇਆ। ਬੜੀ ਹੀ ਹੈਰਾਨ ਤੇ ਪਰੇਸ਼ਾਨ ਕਰ ਦੇਣ ਵਾਲੀ ਖਬਰ ਹੈ ਇਹ। ਮਾਉਥ ਫ੍ਰੈਸ਼ਨਰ ਜਿਸ ਨੂੰ ਕਿ ਆਮ ਲੋਕੀ ਖਾ ਲੈਂਦੇ ਆ, ਪਰ ਉਸ ਨੂੰ ਖਾਣ ਤੋਂ ਬਾਅਦ ਇਹਨਾਂ ਲੋਕਾਂ ਦੀ ਜਿਹੜੀ ਹਾਲਤ ਆ ਅਚਾਨਕ ਵਿਗੜ ਗਈ, ਮੂੰਹ ਚੋਂ ਖੂਨ ਨਿਕਲਣਾ ਜਿਹੜਾ ਸ਼ੁਰੂ ਹੋ ਗਿਆ। ਇਹ ਵੀਡੀਓ ਜਿਹੜੀ ਆ ਲਗਾਤਾਰ ਵਾਇਰਲ ਹੋ ਰਹੀ ਹੈ। ਲੋਕ ਉਸ ਨੂੰ ਦੇਖ ਕੇ ਹੈਰਾਨ ਹੋ ਰਹੇ ਨੇ ਤੇ ਸਵਾਲ ਵੀ ਕਰ ਰਹੇ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਏ।
ਹਰਿਆਣਾ ਦੇ ਗੁਰੂਗ੍ਰਾਮ ਤੋਂ ਹੈਰਾਨ ਕਰਨ ਵਾਲਾ ਮਾਮਲਾ ਇਹ। ਇੱਥੇ ਇੱਕ ਰੈਸਟੋਰੈਂਟ 'ਚ ਮਾਉਥ ਫ੍ਰੈਸ਼ਨਰ ਖਾਣ ਦੇ ਨਾਲ ਪੰਜ ਜਿਹੜੇ ਲੋਕ ਸੀ, ਉਹਨਾਂ ਦੀ ਹਾਲਤ ਜਿਹੜੀ ਆ ਵਿਗੜ ਗਈ ਅਤੇ ਉਹਨਾਂ ਸਾਰਿਆਂ ਨੂੰ ਤੁਰੰਤ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੀੜਤ ਦੀ ਸ਼ਿਕਾਇਤ ਤੇ ਰੈਸਟੋਰੈਂਟ ਸੰਚਾਲਕ ਖਿਲਾਫ ਪੁਲਿਸ ਨੇ FIR ਦਰਜ ਕੀਤੀ ਹੈ, ਮਾਮਲਾ ਦਰਜ ਕੀਤਾ ਹੈ, ਜਾਂਚ ਜਿਹੜੀ ਆ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਜਾਂਚ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ ਕਿ ਇਹ ਕਿਵੇਂ ਹੋ ਗਿਆ ਇਹਨਾਂ ਦੇ ਨਾਲ, ਕਿ ਇਹਨਾਂ ਦੇ ਮੂੰਹ ਚੋਂ ਅਚਾਨਕ ਖਾਣਾ ਖਾਣ ਤੋਂ ਬਾਅਦ ਮਾਉਥ ਫ੍ਰੈਸ਼ਨਰ ਖਾਧਾ ਗਿਆ ਤੇ ਉਸ ਤੋਂ ਬਾਅਦ ਖੂਨ ਜਿਹੜਾ ਨਿਕਲਣਾ ਸ਼ੁਰੂ ਹੋ ਗਿਆ। ਦੱਸ ਦਈਏ ਕਿ ਦਰਅਸਲ ਅੰਕਿਤ ਕੁਮਾਰ ਦਾ ਨਾਂ ਜਿਹੜਾ ਸ਼ਖਸ ਸੀਗਾ, ਆਪਣੀ ਪਤਨੀ ਅਤੇ ਦੋਸਤਾਂ ਦੇ ਨਾਲ ਪਾਰਟੀ ਕਰਨ ਲਈ ਉੱਥੇ ਰੈਸਟੋਰੈਂਟ ਦੇ ਵਿੱਚ ਗਿਆ ਸੀਗਾ, ਜਿਸ ਤੋਂ ਬਾਅਦ ਕਿ ਉਸ ਦੀ ਹਾਲਤ ਜਿਹੜੀ ਆ ਉਹ ਵਿਗੜ ਗਈ। ਮਾਉਥ ਫ੍ਰੈਸ਼ਨਰ ਉਹਨਾਂ ਦੇ ਵੱਲੋਂ ਖਾਧਾ ਗਿਆ, ਪਹਿਲਾਂ ਤੋਂ ਖਾਣਾ ਖਾਧਾ ਗਿਆ, ਜਿਸ ਤੋਂ ਬਾਅਦ ਮਾਉਥ ਫ੍ਰੈਸ਼ਨਰ ਉਹਨਾਂ ਦੇ ਵੱਲੋਂ ਲਿਆ ਗਿਆ। ਸਟਾਫ ਦੇ ਵੱਲੋਂ ਆਫਰ ਕੀਤਾ ਗਿਆ ਸੀ ਮਾਉਥ ਫ੍ਰੈਸ਼ਨਰ। ਜਦੋਂ ਉਹਨਾਂ ਨੇ ਉਹ ਮਾਉਥ ਫ੍ਰੈਸ਼ਨਰ ਖਾਧਾ ਤੇ ਉਹਨਾਂ ਦੇ ਮੂੰਹ ਚੋਂ ਖੂਨ ਨਿਕਲਣਾ ਸ਼ੁਰੂ ਹੋ ਗਿਆ, ਉਹਨਾਂ ਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਮੂੰਹ ਚੋਂ ਖੂਨ ਨਿਕਲਣਾ ਵੀ ਉਸ ਦੇ ਨਾਲ ਹੀ ਨਿਕਲਣਾ ਜਿਹੜਾ ਖੂਨ ਸੀਗਾ ਉਹ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਉਹ ਖੁਦ ਵੀ ਘਬਰਾ ਗਏ ਤੇ ਆਸੇ-ਪਾਸੇ ਦੇ ਲੋਕ ਜਿਹੜੇ ਉਹ ਵੀ ਇੱਕਦਮ ਹੀ ਘਬਰਾ ਗਏ ਤੇ ਉਹਨਾਂ ਦੀ ਹਾਲਤ ਜਿਹੜੀ ਆ ਨਾਜ਼ੁਕ ਬਣ ਗਈ। ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
All World Open Challenge, 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।